Punjab ਵਿੱਚ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ। ਕਿਸੇ ਵਕਤ ਬਾਰਿਸ਼ ਦੀਆਂ ਬੂੰਦਾਂ ਪੈ ਸਕਦੀਆਂ ਨੇ। ਪੰਜਾਬ ਵਿੱਚ ਅੱਜ ਕਈ ਥਾਵਾਂ ਤੇ ਬੂੰਦਾਬਾਂਦੀ ਹੁੰਦੀ ਵਿਖਾਈ ਦਿੱਤੀ। ਜੇਕਰ ਨਾਭਾ ਦੀ ਗੱਲ ਕੀਤੀ ਜਾਵੇ ਤਾਂ ਇਹ ਏਸ਼ੀਆ ਦੀ ਦੂਜੇ ਨੰਬਰ ਤੇ ਜਾਣੀ ਜਾਂਦੀ ਨਾਭਾ ਦੀ ਅਨਾਜ ਮੰਡੀ ਵਿੱਚ ਕਰੀਬ 3 ਲੱਖ ਕਣਕ ਦੀਆਂ ਬੋਰੀਆਂ ਨੇ ਆੜ੍ਹਤੀਆਂ ਦੀ ਚਿੰਤਾ ਨੂੰ ਵਧਾ ਦਿੱਤਾ ਹੈ। ਪਰ ਰਾਹਤ ਦੀ ਗੱਲ ਇਹ ਹੈ ਕਿ ਲਿਫਟਿੰਗ ਦਾ ਕੰਮ ਤੇਜ਼ ਹੋਣ ਦੇ ਨਾਲ ਆੜ੍ਹਤੀਆਂ ਨੂੰ ਸੁੱਖ ਦਾ ਸਾਹ ਮਿਲਿਆ। ਇਸ ਮੌਕੇ ਤੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਜਤਿੰਦਰ ਸਿੰਘ ਜੱਤੀ ਅਭੇਪੁਰ ਨੇ ਕਿਹਾ ਕਿ ਭਾਵੇਂ ਕਿ ਕਿਸਾਨ ਆਪਣੀ ਫਸਲ ਵੇਚ ਕੇ ਚਲੇ ਗਏ ਹਨ, ਦੂਜੇ ਪਾਸੇ ਮੌਸਮ ਖਰਾਬ ਹੋਣ ਦੇ ਨਾਲ ਜੇਕਰ ਬਾਰਿਸ਼ ਪੈਂਦੀ ਹੈ ਤਾਂ ਸਾਡੇ ਕੋਲ ਪੁਖਤਾ ਇੰਤਜ਼ਾਮ ਕੀਤੇ ਗਏ ਹਨ ਅਤੇ ਲਿਫਟਿੰਗ ਦਾ ਕੰਮ ਤੇਜ਼ ਕਰ ਦਿੱਤਾ ਗਿਆ ਹੈ ਅਤੇ ਆਉਂਦੇ 2 ਦਿਨਾਂ ਤੱਕ ਸਾਰੀ ਹੀ ਕਣਕ ਨੂੰ ਚੁੱਕ ਲਿਆ ਜਾਵੇਗਾ।
ਕਿਸ ਤਰ੍ਹਾਂ ਦੇ ਪ੍ਰਬੰਧ ਨੇ ਇੱਥੇ, ਲਿਫਟਿੰਗ ਦੀ ਕਿੰਨੀ ਕੁ ਸਮੱਸਿਆ ਆ ਰਹੀ ਹੈ?
ਲਿਫਟਿੰਗ ਦੀ ਜਿਹੜੀ ਸਮੱਸਿਆ ਸੀ ਜੀ, ਅੱਜ ਤੋਂ ਪਹਿਲਾਂ ਅਸੀਂ ਐਸਡੀਐਮ ਸਾਹਿਬ ਨੂੰ ਵੀ ਰਿਕੁਐਸਟ ਭੇਜੀ ਸੀ, ਕੱਲ੍ਹ ਉਹ ਵਿਜ਼ਿਟ ਕਰਕੇ ਗਏ ਆ ਮੰਡੀ ਦੀ। ਸਪੈਸ਼ਲਾਂ ਜਿਹੜੀਆਂ ਅੱਜ ਤੋਂ ਪਹਿਲਾਂ ਲੱਗ ਰਹੀਆਂ ਸੀ, ਉਹ ਸਪੈਸ਼ਲਾਂ ਅਸੀਂ ਉਹਨਾਂ ਨੂੰ ਰਿਕੁਐਸਟ ਕਰਕੇ ਬੰਦ ਕਰਵਾਈਆਂ ਨੇ ਵੀ 2-4 ਦਿਨ ਦੇ ਲਈ ਸਾਨੂੰ ਸਪੈਸ਼ਲਾਂ ਜਿਹੜੀਆਂ ਨੇ ਉਹ ਸਾਡੀਆਂ ਬੰਦ ਕੀਤੀਆਂ ਜਾਣ। ਰਾਈਸ ਦੀ ਸਪੈਸ਼ਲ ਲੱਗਦੀ ਸੀ, ਉਹ ਅਸੀਂ ਬੰਦ ਕਰਵਾਈਆਂ ਨੇ। ਔਰ ਕੱਲ੍ਹ ਤੋਂ ਤੇ ਅੱਜ 2 ਦਿਨਾਂ 'ਚ ਸਾਨੂੰ ਕੁਛ ਰਾਹਤ ਮਿਲੀ ਆ। ਅੱਜ ਸਾਰੇ ਸੈਂਟਰ ਅਸੀਂ ਬੰਦ ਕਰਾ ਕੇ ਸਿਰਫ ਕੇਵਲ ਨਾਭਾ ਮੰਡੀ ਨੂੰ ਹੀ ਫੋਕਸ ਕੀਤਾ ਗਿਆ। ਔਰ ਲਗਭਗ ਸਾਡੇ ਕੋਲੋਂ ਅਪਰੋਕਸੀਮੇਟਲੀ ਆਇਆ ਨੀਅਰ ਅਬਾਊਟ 7 ਲੱਖ ਦੇ ਕੱਟਾ ਸਾਨੂੰ ਕਰੀਬ ਇੱਥੇ ਸਾਡੇ ਕੋਲ ਪਹੁੰਚਿਆ, ਜਿਹਦੇ ਵਿੱਚੋਂ ਸਾਡੀ 4 ਲੱਖ ਦੇ ਕਰੀਬ ਸਾਡੀ ਜਿਹੜੀ ਲਿਫਟਿੰਗ ਆ ਉਹ ਹੋ ਚੁੱਕੀ ਆ। 3 ਲੱਖ ਸਾਡੇ ਕੋਲ ਕੱਟਾ ਜੋ ਇਹ ਪੈਂਡਿੰਗ ਮੰਡੀ ਦੇ ਵਿੱਚ ਹੁਣ ਪਿਆ।
ਮੌਸਮ ਖਰਾਬ ਹੈ, ਉੱਪਰ ਕਿੱਦਾਂ ਦੇ ਮਤਲਬ ਇੰਤਜ਼ਾਮ ਹੈ ਇੱਥੇ ਜੇ ਕਿਉਂਕਿ ਜਿਹੜੀ ਇਹ 2 ਰੁਪਏ ਕਿੱਲੋ ਵਾਲੀ ਕਣਕ ਇੱਥੇ ਪਈ ਹੈ, ਹਰੇਕ ਸਾਲ
ਬਾਰਿਸ਼ ਪੈਂਦੀ ਹੈ,
ਜਿਹੜੀ ਦੋ, ਹਾਂਜੀ, ਜਿਹੜੀ ਇਹ 2 ਰੁਪਏ ਕਿਲੋ ਵਾਲੀ ਤੁਸੀਂ ਕਣਕ ਦੀ ਗੱਲ ਕਰਦੇ ਹੋ, ਇਹ ਤਕਰੀਬਨ ਹਰ ਰੋਜ਼ ਦੀ ਰੋਜ਼ ਇਹਦੀ ਜਿਹੜੀ ਆ ਲਿਫਟਿੰਗ ਉਹ ਹੋ ਰਹੀ ਹੈ।
ਹੁੰਦਾ ਆਪਾਂ।
ਜਿੰਨੀ ਕੁ ਵੀ ਰਹਿ ਚੁੱਕੀ ਆ, ਸਾਡੀ ਕੋਸ਼ਿਸ਼ ਹੈ ਵੀ ਅਸੀਂ, ਦੇਖੋ ਤੁਸੀਂ ਪਿੱਛੇ ਗੱਡੀਆਂ ਤਕਰੀਬਨ ਸਾਡੇ ਮੰਡੀ ਦੇ ਵਿੱਚ ਅੱਜ 100 ਗੱਡੀ ਦੇ ਕਰੀਬ ਹੁਣ ਤੋਂ ਜਿਹੜੀ ਹੈਗੀ ਆ, ਹਲੇ 2 ਵੀ ਨਹੀਂ ਵੱਜੇ ਪੂਰੇ, ਔਰ 100 ਗੱਡੀ ਸਾਡੀ ਜਿਹੜੀ ਉਹ ਲਿਫਟ ਹੋ ਚੁੱਕੀ ਆ। ਸਾਨੂੰ ਉਮੀਦ ਹੈ ਵੀ 50-60 ਗੱਡੀਆਂ ਅਸੀਂ ਹੋਰ ਲਿਫਟ ਕਰ ਦਾਂਗੇ, ਉਹਦੇ ਨਾਲ ਕਾਫੀ ਰਾਹਤ ਹੋ ਜੂਗੀ।
ਡੇਲੀ ਕਿੰਨੇ ਕੁ ਜਿਹੜੇ ਕੱਟੇ ਚੁਕਾਏ ਜਾ ਰਹੇ ਆ ਇੱਥੋਂ?
ਤੁਹਾਨੂੰ ਮੈਂ ਦੱਸ ਰਿਹਾ ਜੀ, ਪਹਿਲੇ ਜਿਹੜੇ ਪਿਛਲੇ ਦਿਨ ਸੀ ਉਹਨਾਂ ਦੇ ਵਿੱਚ ਤਾਂ ਸਪੈਸ਼ਲ ਤੇ ਰੇਹ ਦੇ ਰੈਕ ਡੇਲੀ ਲੱਗਦੇ ਸੀ, ਸਾਨੂੰ 5-10 ਗੱਡੀਆਂ 20 ਗੱਡੀਆਂ ਮਸਾਂ ਆਉਂਦੀਆਂ ਸੀ। ਕੱਲ੍ਹ ਤੋਂ ਤੇ ਅੱਜ ਸਾਨੂੰ ਥੋੜ੍ਹੀ ਰਾਹਤ ਮਿਲੀ ਆ। ਅਸੀਂ ਟਰੱਕ ਯੂਨੀਅਨ ਦੇ ਪ੍ਰਧਾਨ ਨੇ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਵੀ ਸਾਨੂੰ ਤੁਸੀਂ ਗੱਡੀਆਂ ਜਿਹੜੀਆਂ ਨੇ ਇਕੱਲਾ ਕੇਵਲ ਨਾਭੇ ਮੰਡੀ ਨੂੰ ਹੀ ਫੋਕਸ ਕੀਤਾ ਜਾਏ, ਔਰ ਉਹਨਾਂ ਨੇ ਸਾਡੀ ਬੇਨਤੀ ਮੰਨੀ ਆ। ਔਰ ਐਸਡੀਐਮ ਸਾਹਿਬ ਵੀ ਬੈਠੇ ਰਹੇ ਨੇ, ਸੈਕਟਰੀ ਸਾਹਿਬ ਵੀ ਬੈਠੇ ਰਹੇ ਨੇ, ਉਹਨਾਂ ਨੇ ਸਾਡੀ ਬੇਨਤੀ ਮੰਨ ਕੇ ਐਸਡੀਐਮ ਸਾਹਿਬ ਦੇ ਹੁਕਮਾਂ ਦੇ ਨਾਲ ਅਸੀਂ ਇਹ ਮੰਡੀ ਜਿਹੜੀ ਆ ਲੱਗਦਾ ਵੀ 2 ਦਿਨਾਂ 'ਚ ਵਿਹਲੀ ਕਰ ਦਾਂਗੇ।
ਲੇਬਰ ਦਾ ਵੀ ਤਾਂ ਨਹੀਂ ਇਸ ਵਾਰੀ ਕੁਛ?
ਨਹੀਂ, ਇਸ ਤੋਂ ਪਹਿਲਾਂ ਲੇਬਰ ਹੈਗੀ ਸੀ, ਦਿੱਕਤ ਹੈਗੀ ਸੀ, ਇਸ ਕਰਕੇ ਪਹਿਲਾਂ ਚੁਕਾਈ ਨਹੀਂ ਹੋਈ। ਲੇਬਰਾਂ ਤਲਾਈ ਦੇ ਵਿੱਚ ਲੱਗੀਆਂ ਹੋਈਆਂ ਸੀ, ਹੁਣ ਲੇਬਰਾਂ ਵਿਹਲੀਆਂ ਹੋ ਚੁੱਕੀਆਂ ਨੇ, ਉਹ ਲੋਡਿੰਗ ਕਰਨਗੀਆਂ, ਹੁਣ ਸਾਨੂੰ ਕੋਈ ਦਿੱਕਤ।
ਕਣਕ ਕਿੰਨੀ ਕੁ ਰਹਿ ਗਈ ਜੇ ਆਪਾਂ ਗੱਲ ਕਰੀਏ ਮੰਡੀ, ਕਿਸਾਨਾਂ ਕੋਲ ਕਿੰਨੇ ਕੁ ਹਜੇ ਮੰਡੀ ਜਾਣ
ਕਿਸਾਨਾਂ ਕੋਲ ਕਣਕ ਨਹੀਂ ਹੁਣ ਹੈਗੀ ਜੀ, ਥੋੜ੍ਹੀ ਮੋਟੀ ਕਿਸੇ ਦੇ ਘਰ ਪਈ ਹੋਏ ਉਨੀ ਕਿਹਾ, ਜ਼ਿਆਦਾਤਰ ਕਣਕ ਜਿਹੜੀ ਹੈਗੀ ਆ 98% ਆ ਚੁੱਕੀ ਆ।
ਤੇ ਹਰ ਵਾਰੀ ਸਮੱਸਿਆ ਆਉਂਦੀ ਸੀ, ਇਸ ਵਾਰੀ ਲੱਗਦਾ ਵੀ ਕੁਛ ਰਾਹਤ ਤਾਂ ਮਿਲੀ ਹੈਗੀ, ਜਿਵੇਂ ਹਰ ਵਾਰੀ ਪਹਿਲਾਂ ਲਿਫਟਿੰਗ ਨੂੰ ਲੈ ਕੇ ਬਾਰਦਾਨੇ।
ਜਿਵੇਂ ਬਾਰਦਾਨੇ ਦੀ ਕਮੀ ਰਹਿੰਦੀ ਸੀ ਯਾਰ।
ਨਹੀਂ, ਸਾਡੀ ਨਾਭਾ ਮੰਡੀ ਦੇ ਵਿੱਚ ਦੇਖੋ, ਨਾਭਾ ਮੰਡੀ ਦੇ ਵਿੱਚ ਸਾਨੂੰ ਕਦੇ ਬਾਰਦਾਨੇ ਦੀ ਦਿੱਕਤ ਆ ਮੇਰੀ ਪ੍ਰਧਾਨਗੀ ਵਿੱਚ ਤਾਂ ਕਦੇ ਨਹੀਂ ਆਈ। ਹੋਰ ਦਾ ਮੈਂ ਕਹਿ ਨਹੀਂ ਸਕਦਾ, ਮੇਰੀ ਪ੍ਰਧਾਨਗੀ ਦੇ ਵਿੱਚ ਬਾਰਦਾਨਾ ਅਸੀਂ ਪਿਛਲੀ ਵਾਰ ਵੀ ਆਪਦੇ ਸ਼ੈਲਰਾਂ ਚੋਂ ਚੱਕ ਕੇ ਲਾਇਆ ਸੀ, ਮੰਡੀ ਦੇ ਵਿੱਚ ਕਹਿਤਾ ਸੀ ਵੀ ਜਿਹੜਾ ਵੀ ਆੜ੍ਹਤੀਆ ਚਾਹੁੰਦਾ ਉਹ ਬਾਰਦਾਨਾ ਲਾ ਸਕਦਾ। ਔਰ ਲਗਭਗ ਮੈਨੂੰ ਲੱਗਦਾ ਵੀ 4 ਲੱਖ ਕੱਟਾ ਪ੍ਰਾਈਵੇਟ ਅਸੀਂ ਆਪਦੇ ਕੋਲੋਂ ਲਗਵਾਇਆ ਸੀ, ਜਿਹਦੀ ਅਦਾਇਗੀ ਗੌਰਮੈਂਟ ਤੋਂ ਸਾਨੂੰ ਹੋਈ ਹੈ।
ਨਹੀਂ, ਨਵੀਂ ਸਰਕਾਰ ਬਣੀ ਸੀ, ਕਹਿੰਦੇ ਇਕੱਲਾ ਇਕੱਲਾ ਦਾਣਾ ਚੁੱਕ ਕੇ, ਲੱਗਦਾ ਵੀ ਇਹ ਕਿਤੇ ਨਾ ਕਿਤੇ।
ਨਹੀਂ, ਸਰਕਾਰ ਦੇ ਪ੍ਰਬੰਧ ਸਰਕਾਰ ਦੇ ਨਾਲ ਨੇ, ਸਰਕਾਰਾਂ ਦਾ ਕੰਮ ਹੁੰਦਾ ਪ੍ਰਬੰਧ ਕਰਨਾ, ਉਹ ਕਰਦੀਆਂ ਨੇ, ਕਰ ਰਹੀਆਂ ਨੇ, ਸਰਕਾਰ ਵੱਲੋਂ ਕੋਈ ਦਿੱਕਤ ਨਹੀਂ ਹੈ।
ਨਹੀਂ, ਕੰਮ ਠੀਕ ਚੱਲ ਰਿਹਾ ਇਸ ਵਾਰ, ਕੋਈ ਦਿੱਕਤ ਨਹੀਂ ਜੀ। ਮਾਲ ਲਿਫਟਿੰਗ ਹੋ ਰਿਹਾ ਤੇ ਕੋਈ ਪ੍ਰੋਬਲਮ ਨਹੀਂ, ਗੌਰਮੈਂਟ ਵੱਲੋਂ ਪੂਰੇ ਇੰਤਜ਼ਾਮ ਨੇ।
ਜਿਵੇਂ ਪਹਿਲਾਂ ਖੱਜਲ ਖੁਆਰ ਹੋਣਾ ਪੈਂਦਾ ਸੀ, ਇਸ ਵਾਰ ਕਿਵੇਂ ਡਿਫਰੈਂਸ ਲੱਗਦਾ?
ਨਹੀਂ, ਕੋਈ ਖੱਜਲ ਖੁਆਰੀ ਨਹੀਂ ਹੋਈ ਇਸ ਵਾਰ, ਬਹੁਤ ਵਧੀਆ ਅਰੇਂਜ ਕਰਿਆ ਹੋਇਆ ਗੌਰਮੈਂਟ ਦਾ ਤੇ ਵਧੀਆ ਸਾਡੇ ਪ੍ਰਧਾਨ ਜੀ ਵੀ ਬਹੁਤ ਮਿਹਨਤ ਕਰ ਰਹੇ ਨੇ। ਤੇ ਲਿਫਟਿੰਗ ਚੱਲ ਰਹੀ ਹੈ ਜੀ ਤੇ ਬਾਹਰ ਨੇ ਕੋਈ ਪ੍ਰੋਬਲਮ ਨਹੀਂ ਇਸ ਵਾਰ, ਸਾਰਾ ਕੰਮ ਸਹੀ ਚੱਲ ਰਿਹਾ ਜੀ।
ਮੇਨ ਜ਼ਿਆਦਾ ਸਮੱਸਿਆ ਹੁੰਦੀ ਸੀ ਲਿਫਟਿੰਗ ਦਾ, ਲਿਫਟਿੰਗ ਦਾ।
ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।